P B Today channel ਤੇ ਤੁਹਾਡਾ ਸਵਾਗਤ ਹੈ। ਬੇਖੌਫ ਹੋ ਕੇ ਪਸ਼ੂ ਚੋਰੀ ਕਰਨ ਵਾਲੀ ਟੀਮ ਚੱਕਦਾਨਾ,ਪੰਦਰਾਵਲ ਅਤੇ ਹੋਰ ਲਾਗਲੇ ਪਿੰਡਾਂ ਤੋਂ ਹੁੰਦੀ ਹੋਈ ਪਿੰਡ ਰੁੜਕਾ ਕਲਾਂ ਪੁੱਜ ਗਈ ਹੈ, ਜਿੱਥੋਂ ਇਸ ਟੀਮ ਵੱਲੋਂ ਦੋ ਘਰਾਂ ਦੇ ਛੇ ਕੀਮਤੀ ਪਸ਼ੂ ਚੋਰੀ ਕਰ ਲਏ ਗਏ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸਬੰਧਤ ਥਾਣੇ ਦੀ ਪੁਲਿਸ ਮੌਕਾ ਦੇਖਣ ਤੱਕ ਨਹੀਂ ਪੁੱਜੀ। ਪਹਿਲੀ ਘਟਨਾ ਵਿੱਚ ਗੁਰਮੀਤ ਸਿੰਘ ਪੁੱਤਰ ਨਿਰਮਲ ਸਿੰਘ ਨੇ ਦੱਸਿਆ ਕਿ ਉਹਨਾਂ ਦੀਆਂ ਤਿੰਨ ਮੱਝਾਂ ਚੋਰੀ ਕਰ ਲਈਆਂ ਗਈਆਂ ਅਤੇ ਚੋਰ ਜਾਂਦੇ ਸਮੇਂ ਉਹਨਾਂ ਦੇ ਤੀਹ ਕੁੱਕੜ ਵੀ ਲੈ ਗਏ। ਉਹਨਾਂ ਦੱਸਿਆ ਕਿ ਉਹਨਾਂ ਦੇ ਚੋਰੀ ਹੋਏ ਪਸ਼ੂਆਂ ਦੀ ਕੀਮਤ ਤਿੰਨ ਲੱਖ ਰੁਪਏ ਤੋਂ ਵੱਧ ਹੈ ਅਤੇ ਪੁਲਿਸ ਨੂੰ ਚੋਰਾਂ ਵੱਲੋਂ ਵਰਤੀ ਗਈ ਗੱਡੀ ਦੀਆਂ ਸੀਸੀਟੀਵੀ ਤਸਵੀਰਾਂ ਵੀ ਮੁਹੱਈਆ ਕਰਵਾਈਆਂ ਗਈਆਂ ਹਨ, ਪਰ ਪੁਲਿਸ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸੇ ਤਰ੍ਹਾਂ ਦੂਜੀ ਘਟਨਾ ਸੰਬੰਧੀ ਲੈਂਬਰ ਸਿੰਘ ਪੁੱਤਰ ਪ੍ਰੀਤਮ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਇੱਕ ਮੱਝ, ਇੱਕ ਗਾਂ ਅਤੇ ਇੱਕ ਕੱਟੀ ਚੋਰੀ ਕੀਤੀ ਗਈ ਹੈ, ਜਿਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਤਾਂ ਗਈ ਹੈ, ਪਰ ਆਸ ਕੋਈ ਨਹੀਂ ਹੈ ਕਿ ਉਹਨਾਂ ਦੀ ਕੋਈ ਗੱਲ ਸੁਣੀ ਜਾਵੇਗੀ। ਉਹਨਾਂ ਦੱਸਿਆ ਕਿ ਪਸ਼ੂ ਚੋਰੀ ਹੋਣ ਦਾ ਸਿਲਸਿਲਾ ਕਈ ਸਾਲਾਂ ਤੋਂ ਲਗਾਤਾਰ ਚੱਲ ਰਿਹਾ ਹੈ, ਪਰ ਹੱਲ ਕੋਈ ਨਹੀਂ ਨਿਕਲਿਆ। ਕਰਦੇ ਹਾਂ ਪੀੜਿਤ ਪਰਿਵਾਰਾਂ ਨਾਲ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਕੀ ਨਾਮ ਕੀ ਤੁਹਾਡਾ ਜੀ?
ਹਾਂਜੀ, ਮੈਂ ਵਾਸੀ ਪਿੰਡ ਰੁੜਕਾ ਦਾ ਗੁਰਮੀਤ ਸਿੰਘ ਜੀ।
ਕੀ ਨੁਕਸਾਨ ਆਪਣੇ ਹੋਇਆ ਜੀ?
ਮੇਰੇ ਜੀ ਰਾਤ ਨੂੰ ਮੱਝਾਂ ਜਿੱਦਾਂ ਲੈ ਗਏ ਤਿੰਨ ਜੀ।
ਅੱਛਾ ਜੀ।
ਮੇਰਾ ਤਿੰਨ ਸਾਢੇ ਤਿੰਨ ਲੱਖ ਦਾ ਨੁਕਸਾਨ ਹੈ ਜੀ ਜਿਹੜਾ ਕਰ ਗਏ ਆ।
ਪੁਲਿਸ ਨੂੰ ਕੀਤਾ ਸੂਚਿਤ ਇਹਦੇ ਬਾਰੇ ਤੁਸੀਂ?
ਪੁਲਿਸ ਨੂੰ ਸੂਚਿਤ ਕੀਤਾ ਜੀ।
ਆਏ ਸੀ ਮੌਕਾ ਦੇਖਣ?
ਹਾਂਜੀ, ਮੌਕਾ ਦੇਖਣ ਆਏ ਸੀ ਜੀ।
ਤੇ ਤੁਸੀਂ ਕੋਈ ਸੀਸੀਟੀਵੀ ਕੈਮਰਾ ਵਗੈਰਾ ਦੀ ਫੋਟੋ ਤੇ ਕਢਾਈ ਇਹਦੀ ਕੋਈ?
ਹਾਂਜੀ ਹਾਂਜੀ, ਕਢਾਈਆਂ ਜੀ ਮੈਂ।
ਕਾਹਦੇ ਵਿੱਚ ਲਿਜਾ ਰਹੇ ਆ ਜੀ?
ਉਹ ਪਿਕਅਪ ਜੀ ਆ ਜੀ ਮਹਿੰਦਰਾ ਵਾਲਿਆਂ ਦੀ, ਉਹ 'ਚ ਲੈ ਕੇ ਗਏ ਜੀ।
ਤੇ ਕਿੱਥੇ ਤੱਕ ਤੁਸੀਂ ਜ- ਜਿਹੜੀ
ਅਸੀਂ ਬਾਂਸੀਆਂ ਤੇ ਜੀ, ਉਦੋਂ ਬਾਅਦ ਟੂਲ ਟੈਕਸ ਤੇ ਗੱਡੀ ਦੇਖੀ ਹੈ ਜੀ।
ਤੇ ਪੁਲਿਸ ਨੇ ਹੁਣ ਤੱਕ ਕੀਤੀ ਕਾਰਵਾਈ ਕੋਈ?
ਪੁਲਿਸ ਵਾਲਿਆਂ ਨੇ ਜੀ ਕਿਹਾ ਆ ਤੇ ਫਿਰ ਪਰ ਉਹ ਟੂਲ ਟੈਕਸ ਨੂੰ ਗਏ ਨਹੀਂ। ਮੇਰੇ ਨਾਲ ਕਹਿੰਦੇ ਸੀ ਅੱਜ ਜਾਣਾ, ਪਰ ਮੁੜ ਕੇ ਗਿਆਰਾਂ ਵਜੇ ਦਾ ਟਾਈਮ ਸੀ ਅੱਜ ਦਾ, ਹੁਣ ਮੁੜ ਕੇ ਸ਼ਾਮ ਨੂੰ ਕਹਿੰਦੇ ਆ ਜੀ।
ਤੁਹਾਡੇ ਤਿੰਨ ਪਸ਼ੂਆਂ ਦਾ ਨੁਕਸਾਨ ਹੋ ਗਿਆ ਤੇ ਟੋਟਲ ਕਿੰਨਾ ਕੁ ਨੁਕਸਾਨ ਆਪਾਂ ਕਹੀਏ ਪੈਸੇ ਤੌਰ ਤੇ ਦੇਖਦੇ ਆ ਤਾਂ?
ਮੇਰਾ ਜੀ ਤਿੰਨ ਸਾਢੇ ਤਿੰਨ ਦਾ ਨੁਕਸਾਨ, ਤਿੰਨ ਲੱਖ ਦਾ।
ਹਜੇ ਧੁੰਦਾਂ ਪੈਣੀਆਂ ਸ਼ੁਰੂ ਹੀ ਹੋਈਆਂ ਹਜੇ ਨਾ, ਇੱਕ ਦੋ ਦਿਨ ਹੀ ਧੁੰਦਾਂ ਪਈਆਂ ਤੇ ਹਜੇ ਤਾਂ ਬੜਾ ਕਹਿ ਦਈਏ ਵੀ ਮਹੀਨਾ ਭਰ ਧੁੰਦਾਂ ਪੈਣੀਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਬੜਾ ਨੁਕਸਾਨ ਤੁਹਾਡਾ ਤਾਂ ਹੋ ਗਿਆ, ਤੇ ਬਾਕੀ ਲੋਕਾਂ ਨੂੰ ਕੀ ਕਹੋਗੇ ਜਿਹਨਾਂ ਦਾ ਨੁਕਸਾਨ ਹਜੇ ਆਪਾਂ?
ਬਾਕੀ ਮੈਂ ਇਹੀ ਕਹਾਂਗਾ ਜੀ, ਆਪਣੇ ਸਮਾਨ ਦੀ ਆਪ ਕਹਿੰਦੇ ਹੁੰਦੇ ਜ਼ਿੰਮੇਵਾਰੀ ਜਿੱਦਾਂ ਰੱਖੋ ਹਨਾ, ਖੂਹਾਂ ਤੇ ਖਿਆਲ ਰੱਖੋ। ਇੱਦਾਂ ਕੋਈ ਵੀ ਹੈ ਨਹੀਂ ਗਾ, ਕੋਈ ਸੁਰੱਖਿਆ ਤਾਂ ਹੈ ਹੀ ਨਹੀਂ, ਇਕੱਲਾ ਬੰਦਾ ਕਰ ਵੀ ਕੁਛ ਨਹੀਂ ਸਕਦਾ। ਛੇ ਸੱਤ ਜਣੇ ਆਏ ਆ ਜੀ ਇਹ। ਤਿੰਨ ਪਸ਼ੂ ਲੱਦਣੇ ਕਿਤੇ ਸੌਖੇ ਆ ਜੀ?
ਜੀ।
ਖੁੱਲ੍ਹੇ ਆ ਪਸ਼ੂ, ਉਹਨਾਂ ਤੋਂ ਖੁੱਲ੍ਹ ਕੇ ਭੱਜੇ ਆ, ਮੁੜ ਕੇ ਫੇਰ ਉਹਨੀ ਬੰਨੇ ਆ ਕਣਕ ਵਿੱਚ ਦੀ ਗਾਹ ਪਾਇਆ ਵਿੱਚੇ ਲੰਘੇ ਆਪ ਵੀ ਗਾਰੇ ਵਿੱਚ ਦੀ, ਜਾਣੀ ਲੈ ਗਏ ਆ ਜੀ।
ਨਹੀਂ ਤਾਂ ਰਾਤ ਨੂੰ ਗੱਡੀਆਂ ਦੇ ਵਿੱਚ ਪਸ਼ੂ ਲਿਜਾਂਦੇ ਆ, ਪਹਿਲਾਂ ਪ੍ਰਸ਼ਾਸਨ ਵੱਲੋਂ ਸੀਗਾ ਵੀ ਰਾਤ ਨੂੰ ਇਹ 'ਤੇ ਪਾਬੰਦੀ ਹੋਣੀ ਚਾਹੀਦੀ ਹੈ।
ਹਾਂਜੀ, ਇਹ ਬੰਦ ਹੋਣੇ ਚਾਹੀਦੇ ਆ ਜੀ ਜਿਹੜੇ ਰਾਤ ਨੂੰ ਪਹੁੰਚ ਜਾਂਦੇ ਆ, ਚੋਰਾਂ ਦਾ ਕੰਮ ਹੀ ਹੈ ਜੀ ਇਹ ਜੀ, ਗੈਂਗ ਹੀ ਆ ਜੀ, ਗਰੁੱਪ ਆ ਜੀ।
ਨਹੀਂ, ਆਪਣੇ ਹਰ ਸਾਲ ਜਿੱਦਾਂ ਇਹ ਇੱਦਾਂ ਦਾ ਨੁਕਸਾਨ ਹੋ ਜਾਂਦਾ, ਉਹ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਜਾਗਦਾ ਆ। ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਇਹ ਮੰਗ ਕਰਦੇ ਪ੍ਰਸ਼ਾਸਨ ਨੂੰ ਵੀ ਇੱਕ ਪੈਰਵਾਈ ਕਰਨੀ ਚਾਹੀਦੀ ਹੈ, ਦੇਖਣਾ ਚਾਹੀਦਾ ਜਿੱਦਾਂ ਹੁਣ ਗੱਡੀ ਉੱਥੇ ਟੂਲ ਟੈਕਸ ਵਾਲੀ ਦੀ ਲੰਘੀ ਆ ਵੀ ਕਿੱਦਾਂ ਲੰਘ ਗਈ ਆ ਗੱਡੀ ਇਹ। ਜੇ ਦੜਾ ਕੇ ਵੀ ਲਗਾਇਆ, ਟੂਲ ਟੈਕਸ ਵਾਲਿਆਂ ਨੂੰ ਫੋਨ ਕਰਨਾ ਚਾਹੀਦਾ ਸੀਗਾ ਵੀ ਗੱਡੀ ਦੌੜੀ ਆ ਜੀ।
ਕਿਤੇ।
ਧੁੰਦ ਨੇ ਤਾਂ ਭਾਜੀ ਬਾਅਦ ਦੇ ਵਿੱਚ ਸ਼ੁਰੂਆਤ ਕੀਤੀ, ਚੋਰਾਂ ਨੇ ਪਹਿਲਾਂ ਕਰ ਲਈ ਆ ਤੇ ਕੁਛ ਪ੍ਰਸ਼ਾਸਨ ਸੁੱਤਾ ਹੋਇਆ ਆ।
ਹਾਂਜੀ।
ਹੁਣ ਆ ਪਰਿਵਾਰ ਦੀਆਂ ਤਿੰਨ ਪਸ਼ੂ ਲੈ ਗਏ ਆ, ਮੱਝਾਂ, ਲੱਖ ਤੋਂ ਥੱਲੇ ਕੋਈ ਮੱਝ ਨਹੀਂ। ਤੇ ਹੁਣ ਜੇ ਦੁਬਾਰਾ ਵੀ ਲੈਂਦੇ ਆ, ਹੋਰ ਕੋਈ ਕਿੱਤਾ ਵੀ ਹੈ ਨਹੀਂ। ਤੇ ਇਹ ਤਾਂ ਤਿੰਨ ਸਾਢੇ ਤਿੰਨ ਲੱਖ ਦੇ ਫੇਰ ਪਸ਼ੂ ਆਉਣਗੇ ਤੇ ਇਹ ਤਾਂ ਵਿਚਾਰੇ ਥੱਲੇ ਲੱਗ ਗਏ ਇੱਕ ਕਿਸਮ ਦੇ। ਤੇ ਕੋਈ ਪ੍ਰਸ਼ਾਸਨ ਨੇ ਕੋਈ ਬਣਦੀ ਕਾਰਵਾਈ ਨਹੀਂ ਕੀਤੀ। ਕੋਈ ਜਿੱਦਾਂ ਆਪਾਂ ਕਹਿੰਦੇ ਹੁੰਦੇ ਵੀ ਲੈ ਕੇ ਚੱਲ ਗਿਆ ਪੁਲਿਸ ਪਿੱਛੇ, ਕੋਈ ਦੇਖਣ ਨਹੀਂ ਗਈ ਜਾਂ ਕੁਛ ਨਹੀਂ। ਤੇ ਉੱਦਾਂ ਆਮ ਤੌਰ ਤੇ ਕਈ ਪਿੰਡਾਂ ਦੇ ਵਿੱਚ ਇੱਦਾਂ ਵੀ ਇਹ ਪੰਚਾਇਤਾਂ ਲਿਖ ਕੇ ਦਿੰਦੀਆਂ ਆ ਵੀ ਰਾਤ ਨੂੰ ਪਸ਼ੂ ਨਹੀਂ ਲਿਜਾ ਸਕਦਾ ਕੋਈ ਵੀ ਜੀ, ਆਪਣੀ ਲੈਟਰ ਪੈਡ ਦਿੰਦੇ ਉਹ ਪੰਚਾਇਤਾਂ ਵਾਲੇ। ਪਰ ਸਾਡੇ ਇੱਥੇ ਕੋਈ ਨਹੀਂ, ਹਾਲੇ ਪੰਚਾਇਤ ਵੋਟਾਂ 'ਚ ਫਸੀ ਖੁਸ਼ੀਆਂ ਮਨਾ ਰਹੀ ਆ ਤੇ ਪਰ ਗਰੀਬ ਤਾਂ ਲੁੱਟਿਆ ਗਿਆ। ਅੱਜ ਇੱਕ ਜਗ੍ਹਾ ਹੋਰ ਰੁੜਕੇ ਦੇ ਵਿੱਚ ਚੋਰੀ ਹੋ ਗਈ ਪਸ਼ੂਆਂ ਦੀ, ਉੱਥੋਂ ਵੀ ਲੈ ਗਏ ਆ, ਕੋਈ ਬੈਟਰੀਆਂ ਬੱਸਾਂ ਦੀਆਂ ਲੈ ਗਏ ਆ। ਪੁਲਿਸ ਦੀ ਕੋਈ ਕਾਰਵਾਈ ਨਹੀਂ ਗੀ, ਨਲਾਇਕੀ ਪੂਰੀ ਆ। ਤੇ ਬਸ ਇਹਨਾਂ ਦਾ ਕੋਈ ਬਣਦੀ ਸਹਾਇਤਾ ਕੀਤੀ ਜਾਵੇ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਥੋੜ੍ਹੀ ਜਿਹੀ ਚੋਰਾਂ ਦੀ ਨਕੇਲ ਕੱਸੀ ਜਾਵੇ, ਜੋ ਗਰੀਬ ਆਦਮੀ ਬਚ ਸਕੇ, ਹੋਰ ਕੋਈ ਕਿੱਤਾ ਵੀ ਹੈ ਨਹੀਂਗਾ। ਧੰਨਵਾਦ।
ਚੋਰੀ ਦੀਆਂ ਵਾਰਦਾਤਾਂ ਤਾਂ ਇਹ ਜਿੱਦਾਂ ਪਸ਼ੂਆਂ ਤੇ ਖੋਲ੍ਹਣ ਦੀ ਹਰ ਸਾਲ ਹੀ ਹੋ ਜਾਂਦੀਆਂ, ਕਿਉਂਕਿ ਆਪਾਂ ਦੇਖਦੇ ਹਾਂ ਪਿਛਲੇ ਸਾਲ ਵੀ ਆਪਾਂ ਦੇਖਦੇ ਹਾਂ ਖਬਰਾਂ ਇੱਦਾਂ ਦੀਆਂ ਆਈਆਂ ਸੀਗੀਆਂ। ਇਸ ਸਾਲ ਹੁਣ ਧੁੰਦ ਹੁਣ ਹੁਣ ਸ਼ੁਰੂ ਹੋਈ ਹੈ ਤੇ ਦੋ ਵਾਰਦਾਤਾਂ ਰੁੜਕੇ 'ਚ ਵਾਪਰ ਚੁੱਕੀਆਂ ਹੈਗੀਆਂ।
ਭਾਜੀ ਇਹ ਤਾਂ ਕਹਿ ਲਓ ਵੀ ਇੱਦਾਂ ਉਹਨਾਂ ਨੇ ਸ਼ੁਰੂਆਤ ਕੀਤੀ ਆ ਤੇ ਪਰ ਪੁਲਿਸ ਦੀ ਕੋਈ ਇੱਦਾਂ ਕਾਰਵਾਈ ਕੋਈ ਮ- ਇੱਕ ਵਾਰੀ ਆ ਕੇ ਦੇਖ ਗਏ ਆ, ਮੁੜ ਕੇ ਕੋਈ ਆਇਆ ਨਹੀਂ, ਕੋਈ ਪੁੱਛਿਆ ਨਹੀਂ ਵੀ ਕਿਤੇ ਜਾਈਏ ਨਾਲ ਜਾਂ ਨਾਲ ਚੱਲੋ। ਉਹ ਆਪ ਹੀ ਨਹੀਂ ਜਾਣ ਨੂੰ ਤਿਆਰ, ਆਖੇ ਜੀ ਸਾਤੋਂ ਟਾਈਮ ਹੈ ਨਹੀਂ, ਮੁਲਾਜ਼ਮ ਹੈ ਨਹੀਂ ਗੇ। ਤੇ ਹੁਣ ਗਾਂਹ ਧੁੰਦਾਂ ਹਜੇ ਸ਼ੁਰੂ ਹੋਈਆਂ, ਅੱਗੇ ਪਤਾ ਨਹੀਂ ਕੀ ਕੀ ਹੋਣਾ ਆ ਤੇ ਕਿਹਦਾ ਕਿਹਦਾ ਹੋਣਾ ਆ। ਜੇ ਪੁਲਿਸ ਪ੍ਰਸ਼ਾਸਨ ਨੇ ਨਹੀਂ ਕੋਈ ਕਾਰਵਾਈ ਕੀਤੀ ਤਾਂ ਫਿਰ ਤਾਂ ਗਰੀਬ ਆਦਮੀ ਦਾ ਤਾਂ ਔਖਾ ਆ।
ਨਹੀਂ, ਇੱਥੋਂ ਆਪਾਂ ਦੇਖੀਏ ਤਾਂ ਪੁਲਿਸ ਚੌਂਕੀ ਵੀ ਬਿਲਕੁਲ ਨੇੜੇ ਆ ਤੇ ਇੱਕ ਸੌ ਬਾਰਾਂ ਵਾਲੀ ਗੱਡੀ ਵੀ ਰੁੜਕਾ ਕਲਾਂ ਦੇ ਬੱਸ ਸਟੈਂਡ 'ਚ ਖੜੀ ਹੁੰਦੀ ਹੈਗੀ ਆ। ਕੋਈ ਗਸ਼ਤ ਵਗੈਰਾ ਕਰ।
ਮੈਂ ਕਿਹਾ ਮਾੜੀ ਗੱਲ ਇਹ ਆ ਜੀ, ਰੁੜਕਾ ਕਲਾਂ ਚੌਂਕੀ ਕਾਹਨਾ ਢੇਸੀਆਂ ਵੱਜਦੀ ਰੁੜਕਾ ਕਲਾਂ 'ਚ ਤੇ ਚੋਰੀ ਦੀਆਂ ਵਾਰਦਾਤਾਂ ਰੁੜਕਾ 'ਚ, ਜਿੱਦਾਂ ਕਹਿੰਦੇ ਹੁੰਦੇ ਦੀਵੇ ਥੱਲੇ ਹਨੇਰਾ, ਉਹ ਕੰਮ ਹੋਣ ਡਿਆ। ਤੇ ਪੁਲਿਸ ਪ੍ਰਸ਼ਾਸਨ ਬਸ ਤੁਹਾਡੇ ਪਤਾ ਹੀ ਆ ਤੁਹਾਨੂੰ।